ਹੁਸ਼ਿਆਰਪੁਰ jail ਵਿੱਚ ਇੱਕ ਪਚਾਨਵੇਂ ਸਾਲਾ ਬਜ਼ੁਰਗ ਕੈਦੀ ਦੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤ ਕੈਦੀ ਅਕਾਲੀ ਦਲ ਅੰਮ੍ਰਿਤਸਰ ਦਾ ਸਾਬਕਾ ਉਪ ਪ੍ਰਧਾਨ ਦੱਸਿਆ ਜਾ ਰਿਹਾ ਹੈ ਅਤੇ ਉਹ ਪਿਛਲੇ ਦਸ ਸਾਲਾਂ ਤੋਂ ਡਕੈਤੀ ਦੇ ਇੱਕ ਮਾਮਲੇ ਵਿੱਚ jail ਵਿੱਚ ਬੰਦ ਸੀ। ਇਸ ਖਬਰ ਤੇ ਵਧੇਰੇ ਜਾਣਕਾਰੀ ਲਈ ਗੱਲ ਕਰਦੇ ਹਾਂ ਹੁਸ਼ਿਆਰਪੁਰ ਤੋਂ ਸਾਡੇ ਪੱਤਰਕਾਰ ਨਿਪੁੰਨ ਸ਼ਰਮਾ ਦੇ ਨਾਲ। ਜੀ ਨਿਪੁੰਨ, ਆਖਰ ਕਿਸ ਵੱਲੋਂ ਕੁੱਟਮਾਰ ਕੀਤੀ ਗਈ ਹੈ?
ਜੀ ਇੰਦਰਜੀਤ, ਅੱਜ ਸਵੇਰ ਦਾ ਵਾਕਿਆ ਹੈ। ਹੁਸ਼ਿਆਰਪੁਰ jail ਦੇ ਵਿੱਚ, ਜ਼ਿਲ੍ਹਾ jail ਦੇ ਵਿੱਚ ਜਿਹੜਾ ਇਹ ਹਾਦਸਾ ਹੋਇਆ ਹੈ। ਆਸਾ ਸਿੰਘ ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਦਾ ਸਾਬਕਾ ਵਾਈਸ ਪ੍ਰਧਾਨ ਸੀਗਾ, ਉਸ ਦੇ ਨਾਲ ਇੱਕ ਕੁੱਟਮਾਰ ਕੀਤੀ ਗਈ ਹੈ। ਉਸ ਦੇ ਨਾਲ ਦੀ ਬੈਰਕ ਦੇ ਵਿੱਚ ਰਹਿੰਦੇ ਕੈਦੀਆਂ ਵੱਲੋਂ ਕਿਸੇ ਗੱਲ ਨੂੰ ਲੈ ਕੇ। ਪਚਾਨਵੇਂ ਸਾਲਾਂ ਇਹ ਜਿਹੜਾ ਬਜ਼ੁਰਗ ਕੈਦੀ ਸੀਗਾ, ਉਸ ਨੂੰ ਕਾਫੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਤਾਂ ਜੋ ਜ਼ਿਲ੍ਹਾ jail ਵੱਲੋਂ ਇਸ ਨੂੰ ਹੁਸ਼ਿਆਰਪੁਰ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਸੀ। ਜੀ
ਜੀ ਨਿਪੁੰਨ, ਹੁਣ ਇਸ ਵੇਲੇ ਕੈਦੀ ਦੀ ਹਾਲਤ ਕਿਹੋ ਜਿਹੀ ਹੈ?
ਜੀ ਇੰਦਰਜੀਤ, ਹੁਣ ਇਸ ਹਾਲਤ ਕੈਦੀ ਦੀ ਹਾਲਤ ਕਾਫੀ ਠੀਕ ਦੱਸੀ ਜਾ ਰਹੀ ਹੈ, ਡਾਕਟਰਾਂ ਵੱਲੋਂ ਠੀਕ ਦੱਸੀ ਜਾ ਰਹੀ ਹੈ। ਇਹ ਦੱਸਣਾ ਚਾਹਾਂਗਾ ਕਿ ਪਿਛਲੇ ਡੇਢ ਸਾਲ ਤੋਂ ਇੱਥੇ ਹੁਸ਼ਿਆਰਪੁਰ ਦੀ jail ਦੇ ਵਿੱਚ ਬੰਦ ਸੀ ਕਿ ਇੱਕ ਉੱਨੀ ਸੌ ਸਤਾਸੀ ਸਾਲ ਉੱਨੀ ਸੌ ਸਤਾਸੀ ਦੇ ਇੱਕ ਵਿੱਚ ਇੱਕ ਲੁਧਿਆਣੇ 'ਚ ਬੈਂਕ ਡਕੈਤੀ ਹੋਈ ਸੀ, ਜਿਸ ਦੇ ਵਿੱਚ ਆਸਾ ਸਿੰਘ ਸਮੇਤ ਹੋਰ ਦਸ ਲੋਕ ਸ਼ਾਮਲ ਸੀ, ਜਿਨ੍ਹਾਂ ਨੂੰ ਲੁਧਿਆਣਾ ਦੀ ਕੋਰਟ ਵੱਲੋਂ ਦਸ ਸਾਲ ਦੀ ਸਜ਼ਾ, ਪਿਛਲੇ ਡੇਢ ਸਾਲ ਪਹਿਲੇ ਸਜ਼ਾ ਸੁਣਾਈ ਗਈ ਸੀ, ਤਾਂ ਉਸੇ ਮਾਮਲੇ ਦੇ ਵਿੱਚ ਇਹ ਹੁਸ਼ਿਆਰਪੁਰ jail ਦੇ ਵਿੱਚ ਬੰਦ ਸੀ।
ਜੀ ਨਿਪੁੰਨ, ਇਹ ਕਾਫੀ ਬਜ਼ੁਰਗ ਕੈਦੀ ਨੇ, ਪਚਾਨਵੇਂ ਸਾਲਾਂ ਦੇ ਸਨ, ਕਿ ਇਸ ਤਰ੍ਹਾਂ ਕੈਦੀ ਆਪਸ ਦੇ ਵਿੱਚ ਝੜਪ ਹੋ ਜਾਂਦੀ ਹੈ ਤੇ ਕੁੱਟਮਾਰ ਹੋ ਜਾਂਦੀ ਹੈ, ਕਿ ਉੱਥੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ, ਕੋਈ ਉੱਥੇ ਪੁਲਿਸ ਅਧਿਕਾਰੀ ਮੌਜੂਦ ਨਹੀਂ ਸੀ?
ਜੀ ਬਿਲਕੁਲ ਇੰਦਰਜੀਤ, ਇਹ ਗੱਲ ਸੋਚਣ ਵਾਲੀ ਹੈ, ਵਿਚਾਰ ਕਰਨ ਵਾਲੀ ਹੈ ਕਿ ਇਹ ਪਚਾਨਵੇਂ ਸਾਲਾਂ ਇਸ ਵਿਅਕਤੀ ਦੇ ਨਾਲ ਜਿਸ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ, ਜਿੱਦਾਂ ਇਸ ਤੇ ਤਸ਼ੱਦਦ ਕੀਤੀ ਗਈ ਹੈ jail ਦੇ ਵਿੱਚ, ਤੇ ਵਾਕਈ jail ਪ੍ਰਸ਼ਾਸਨ ਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ। ਤਾਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਹਜੇ ਇੱਕ ਹਫ਼ਤਾ ਵੀ ਨਹੀਂ ਬੀਤਿਆ ਸੀਗਾ ਤੇ ਕੈਦੀਆਂ ਦੇ ਔਰ jail ਪ੍ਰਸ਼ਾਸਨ ਦੇ ਵਿਚਕਾਰ ਵੀ ਇਹ ਲੜਾਈ ਹੋਈ ਸੀ, ਇਸੀ jail ਦੇ ਵਿੱਚ ਲੜਾਈ ਹੋਈ ਸੀ। ਉਸ ਤੋਂ ਪਹਿਲੇ ਵੀ ਇੱਦਾਂ ਦੇ ਕਈ ਮਾਮਲੇ ਸਾਹਮਣੇ ਆਉਂਦੇ ਰਹੇ ਨੇ। ਹੁਸ਼ਿਆਰਪੁਰ ਜ਼ਿਲ੍ਹਾ jail ਦੇ ਵਿੱਚ ਇੱਕ ਕੈਦੀਆਂ ਦੇ ਜਿਹੜੇ ਦੋ ਗੁੱਟ ਨੇ ਆਪਸ ਵਿੱਚ ਭਿੜਦੇ ਰਹੇ ਨੇ, ਤੇ ਨਿਸ਼ਚਿਤ ਤੌਰ ਤੇ ਇਸ ਬਾਰੇ ਧਿਆਨ ਦੇਣ ਵਾਲੀ ਗੱਲ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ, jail ਪ੍ਰਸ਼ਾਸਨ ਹੈ ਜਿਹੜਾ, ਜੇ ਉਹ ਇਸ ਬਾਰੇ ਜੇ ਕੋਈ ਗੰਭੀਰ ਕਦਮ ਨਹੀਂ ਉਠਾਉਂਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੁਬਾਰਾ ਇੱਦਾਂ ਦੀ ਘਟਨਾਵਾਂ ਜ਼ਰੂਰ ਵਾਪਰਨਗੀਆਂ।
ਜੀ ਨਿਪੁੰਨ, ਤੁਹਾਡਾ ਇਸ ਪੂਰੇ ਮਾਮਲੇ ਤੇ ਜਾਣਕਾਰੀ ਲਈ ਧੰਨਵਾਦ। ਤਾਂ ਹੁਸ਼ਿਆਰਪੁਰ jail ਵਿੱਚ ਇੱਕ ਹੋਰ ਝੜਪ ਦਾ ਮਾਮਲਾ ਸਾਹਮਣੇ ਆਇਆ। ਉੱਥੇ ਪਚਾਨਵੇਂ ਸਾਲਾ ਬਜ਼ੁਰਗ ਨਾਲ ਕੁੱਟਮਾਰ ਕੀਤੀ ਗਈ ਹੈ। ਕੈਦੀ ਆਪਸ ਵਿੱਚ ਹੀ ਲੜ ਪਏ, ਜਿਸ ਦੌਰਾਨ ਪਚਾਨਵੇਂ ਸਾਲਾ ਬਜ਼ੁਰਗ ਕੈਦੀ ਦੀ ਕਾਫੀ ਕੁੱਟਮਾਰ ਹੋਈ, ਉਹਨਾਂ ਦੇ ਕਾਫੀ ਸੱਟਾਂ ਲੱਗੀਆਂ, ਜਿਸ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪਤਾਲ 'ਚ ਦਾਖਲ ਕਰਵਾ ਦਿੱਤਾ ਗਿਆ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।